ਮਿੱਤਰੋ, ਆ ਖੜੇ ਆ ਜੀ ਆਪਾਂ ਮੈਲੀ ਵਾਲੇ ਡੈਮ ਦਾ ਨਾ ਸਾਰਾ ਓਵਰਫਲੋ ਹੈ ਇੱਧਰ ਤੇ ਪਿੰਡ ਵਿੱਚ ਕੱਢਿਆ ਹੋਇਆ ਜੀ ਚੋ। ਇੱਧਰ ਤੁਸੀਂ ਦੇਖ ਸਕਦੇ ਆ, ਤੇ ਜਿਹੜਾ ਪਾਣੀ ਸੀਗਾ ਨਾ ਉਹ ਕਾਫੀ ਉੱਪਰ ਤੱਕ ਆ ਗਿਆ ਕਹਿੰਦੇ ਡੈਮ ਦੇ, ਤੇ ਇੱਧਰ ਸਾਰਾ ਤੁਸੀਂ ਪਾਣੀ ਦੇਖ ਸਕਦੇ ਆ। ਇਹ ਪਿੰਡ ਮੈਲੀ ਆ ਜੀ ਇਹ, ਤੇ ਜਿਹੜਾ ਮੇਨ ਡੈਮ ਆ ਨਾ ਉੱਧਰ ਐਂਟਰੀ ਕੀਤੀ ਉਹ ਬੰਦ। ਹਾਲਾਂਕਿ ਉੱਧਰ ਵੀ ਆਪਾਂ ਕੋਸ਼ਿਸ਼ ਕੀਤੀ ਸੀਗੀ ਜਾਣ ਦੀ, ਪਰ ਉੱਧਰ ਨਹੀਂ ਜਾਣ ਦਿੰਦੇ ਹੈਗੇ ਤੇ ਸੇਫ ਨਹੀਂ ਹੋਣਾ ਨਾ, ਇਸੇ ਕਰਕੇ ਬੰਦ ਕੀਤਾ ਹੋਣਾ। ਕਾਫੀ ਉੱਪਰ ਤੱਕ ਪਾਣੀ ਆਇਆ ਹੋਇਆ ਤੇ ਹੁਣ ਸਾਰਾ ਜਿੰਨਾ ਵੀ ਕਹਿ ਲਓ ਓਵਰਫਲੋ ਆ, ਇਹਨੂੰ ਜੋ ਮਰਜ਼ੀ ਤੁਸੀਂ ਆਪਣੀ ਭਾਸ਼ਾ 'ਚ ਕਹਿ ਸਕਦੇ ਆ। ਤੇ ਇੱਧਰ ਨੂੰ ਸਾਰਾ ਪਾਣੀ ਕੱਢਿਆ ਹੋਇਆ ਜੀ, ਤੇ ਸਾਰਾ ਵਿੱਚੋਂ ਉੱਧਰ ਮੈਲੀ ਪਿੰਡ ਦੇ ਵਿੱਚੋਂ ਹੁੰਦਾ ਹੋਇਆ ਪਾਣੀ ਅੱਗੇ ਨੂੰ ਜਾਂਦਾ ਆ। ਸਾਰਾ ਪਾਣੀ ਹੈਗਾ ਚੋ ਦਾ ਜੀ। ਸੰਗਤ ਦੂਰੋਂ ਦੂਰੋਂ ਦੇਖਣ ਆ ਰਹੀ ਆ। ਤੇ ਬਿਹਾਰੇ ਪਿੰਡ ਵਿੱਚ ਤੁਹਾਨੂੰ ਜਿੱਦਾਂ ਪਤਾ ਹੈ ਕਿ ਪੂਰੀ ਤਰ੍ਹਾਂ ਪਾਣੀ ਵੜ ਚੁੱਕਾ ਆ। ਤੇ ਦੇਖਦੇ ਆ ਆਪਾਂ ਉਧਰ ਨੂੰ ਵੀ ਜਾਂਦੇ ਆ। ਮੀਂਹ ਹਲੇ ਤੱਕ ਨਹੀਂ ਹਟਿਆ ਮੇਰੇ ਹਿਸਾਬ ਨਾਲ, ਮੀਂਹ ਐ ਹਲੇ ਆਪਣੀ ਸਪੀਡ ਤੇ ਹੀ ਆ ਜੀ। ਵਿੱਚ ਪੰਜ ਦਸ ਮਿੰਟ ਦੀ ਬ੍ਰੇਕ ਜ਼ਰੂਰ ਲੈਂਦਾ ਆ, ਪਰ ਫਿਰ ਦੁਬਾਰਾ ਉੱਥੇ ਹੀ ਆ ਜਾਂਦਾ ਮੁੜ ਕੇ। ਆਹ ਦੇਖੋ, ਸਾਰੇ ਪੰਜਾਬ ਦੇ ਵਿੱਚ ਪਾਣੀ ਪਾਣੀ ਹੋਇਆ ਪਿਆ।
उन लोगों को मारा वीडियो, उन लोगों को उतर कर, हाँ, उन लोगों को।
ਮੱਛੀ ਮੁੱਛੀ ਫੜਨ ਚੱਲੇ ਆ ਬੰਦੇ ਸਾਡੇ। ਸਾਡੇ ਵੀ ਸਾਡੇ ਤਾਂ ਨਹੀਂ ਹੈਗੇ। ਜਾਲ ਪਾਇਆ ਉਹਨਾਂ ਨੇ ਵਿੱਚ, ਥੱਲੇ ਵੀ ਮੱਛੀਆਂ ਫੜਦੇ ਸੀ।